ਅੱਜ ਡਿਪਸ ਸਕੂਲ Tanda 'ਚ ਉਸ ਵਕਤ ਫਿਰ ਭਾਰੀ ਹੰਗਾਮਾ ਖੜਾ ਹੋ ਗਿਆ, ਜਦੋਂ ਸਕੂਲ ਮੈਨੇਜਮੈਂਟ ਅਤੇ ਬੱਚਿਆਂ ਦੇ ਮਾਪਿਆਂ 'ਚ ਚੱਲ ਰਹੇ ਫੀਸਾਂ ਦੇ ਵਿਵਾਦ ਸੰਬੰਧੀ ਰੱਖੀ ਗਈ ਅੱਜ ਦੀ ਮੀਟਿੰਗ ਛੁੱਟੀ ਹੋਣ ਕਾਰਨ ਮੁਅੱਤਲ ਕਰ ਦਿੱਤੀ ਗਈ। ਅੱਜ ਕਰੀਬ ਸਵੇਰੇ ਦਸ ਵਜੇ ਰੱਖੀ ਗਈ ਮੀਟਿੰਗ ਸੰਬੰਧੀ ਬੱਚਿਆਂ ਦੇ ਮਾਪੇ ਡਿਪਸ ਸਕੂਲ ਪਹੁੰਚਣਾ ਸ਼ੁਰੂ ਹੋ ਗਏ, ਜਿੱਥੇ ਸੈਂਕੜੇ ਮਾਪਿਆਂ ਨੇ ਸਕੂਲ ਬੰਦ ਹੋਣ ਕਾਰਨ ਉਹਨਾਂ ਨੂੰ ਦੱਸੇ ਬਗੈਰ ਹੀ ਮੀਟਿੰਗ ਮੁਅੱਤਲ ਕਰ ਦਿੱਤੀ। ਉਸ ਵਜੋਂ ਉਹਨਾਂ ਦੀ ਭਾਰੀ ਖੱਜਲ ਖੁਆਰੀ ਹੋਣ ਕਾਰਨ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ।
ਡਿਪਸ ਸਕੂਲ, ਦੇਖੋ, ਅਸੀਂ ਤਦ ਤੱਕ ਨਹੀਂ ਉੱਠਣਾ ਜਦ ਤੱਕ ਕੋਈ ਵੀ ਸਾਨੂੰ ਆ ਕੇ ਪੁੱਛਦਾ ਨਹੀਂ ਹੈ ਔਰ ਸਾਡੇ ਬੱਚੇ ਸਕੂਲ ਦੇ ਵਿੱਚੋਂ ਨਹੀਂ ਆਣਗੇ ਜਦ ਤੱਕ ਸਾਡੀਆਂ ਡਿਮਾਂਡਸ ਪੂਰੀਆਂ ਨਹੀਂ ਕਰਨਗੇ।
ਇਸ ਮੌਕੇ ਤੇ ਸਥਿਤੀ ਤੇ ਕਾਬੂ ਪਾਉਣ ਲਈ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਪੁਲਿਸ ਮੁਲਾਜ਼ਮ ਲਗਾਏ ਗਏ। ਇਸ ਸੰਬੰਧੀ ਜਦੋਂ ਸਕੂਲ ਮੈਨੇਜਮੈਂਟ ਕਮੇਟੀ ਦੇ ਚੇਅਰਮੈਨ ਗੁਰਬਚਨ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਬੱਚਿਆਂ ਦੇ ਮਾਪਿਆਂ ਨਾਲ ਮੀਟਿੰਗ ਕੀਤੀ, ਜਿਸ ਵਿੱਚ ਮੈਨੇਜਮੈਂਟ ਵੱਲੋਂ ਬੱਚਿਆਂ ਦੇ ਮਾਪਿਆਂ ਦੀਆਂ ਮੰਗਾਂ ਮੰਨ ਲਈਆਂ ਗਈਆਂ ਅਤੇ ਜਲਦੀ ਹੀ ਸੱਤ ਮੈਂਬਰੀ ਕਮੇਟੀ ਗਠਿਤ ਕਰਨ ਤੇ ਵੀ ਵਿਚਾਰ ਕੀਤਾ ਗਿਆ, ਜੋ ਮਾਪਿਆਂ ਨੂੰ ਆ ਰਹੀਆਂ ਮੁਸ਼ਕਲਾਂ ਦੇ ਹੱਲ ਲਈ ਬੱਚਿਆਂ ਦੇ ਮਾਪਿਆਂ ਤੇ ਸਕੂਲ ਪ੍ਰਬੰਧਕਾਂ ਵਿਚਾਲੇ ਇੱਕ ਕੜੀ ਦਾ ਕੰਮ ਕਰੇਗੀ। Doaba Express team, Tanda.
ਤੇ ਤੁਸੀਂ ਦੇਖੋ।